ਤੜਕੇ ਬਾਅਦ ਗਾਲਾਂ ਕਢਾਏਗਾ।
ਇਹ ਕਿਹਦੇ ਲਾਉਣਾ ਰੰਗ?
ਇਹ ਗੁਲਾਬੀ ਟੌਰੀ ਵਾਲੇ ਦੇ ਇੱਕ ਤਾਂ।
ਕਾਦੇ ਵਾਸਤੇ ਵੀ ਕੱਢਣੇ ਇਹ?
ਉਹ ਬਾਅਦ ਚੋਂ ਬਣਾਈ, ਉਹ ਦੁਬਾਰੇ ਬਣਾਈ, ਹੁਣ ਤਾਂ ਆਈ ਨਿਕਲੀ ਨਹੀਂ ਬਹੁਤ ਵਾਧੂ ਆ ਇੰਨਾ ਪਿਆ ਹਨਾ।
ਖੜ ਜਾ, ਰੰਗ ਪਾਉਣਾ ਇਹ ਥੋੜਾ, ਆਹ ਸਿੰਨਰ ਪਾਉਣਾ ਇਹ ਥੋੜਾ ਜਿਹਾ।
ਬਹੁਤਾ ਓਕੇ। ਉਹ ਭਲਾ ਪਤਾ।
ਦੂਜਾ ਕਬੂਤਰ ਕੱਢ ਲਿਓ।
ਜਾ ਤੂੰ ਜਾ।
ਲਓ ਮੇਰੇ ਵੀਰੋ, ਤੜਕੇ ਤੜਕੇ ਮਨਪ੍ਰੀਤ ਨੂੰ ਵੀ ਠਾਤਾ ਸਿਰੇ ਨੇ।
ਸਤਿ ਸ੍ਰੀ ਅਕਾਲ ਜੀ।
ਸਰਾ ਗੱਲਬਾਤ
ਸੌਣਾ।
ਚਾਰ ਵਜੇ ਲੋ ਤੜਕੇ ਮੁੰਡਿਆਂ ਨੇ ਪਿੰਜਰੇ 'ਚ ਕਬੂਤਰ ਪਾਲਿਆ, ਕਹਿੰਦੇ ਬਾਈ ਰੰਗ ਲਾਉਣਾ। ਮੈਂ ਲਾ ਲਓ ਬਾਈ, ਹਾਲੇ ਕੋਈ ਨਹੀਂ ਇਹ ਚੀਜ਼ ਦਾ।
ਰੰਗ ਲਾਉਣ ਨੂੰ ਵੀ ਗੱਡੀ ਬੈਠੇ ਆ।
ਉਹ ਚੱਕੀ ਬੋਲਦਾ ਬੋਤਲਾਂ ਕਿਉਂ ਭੈਣ ਦੇ ਚਾਰ ਸਾਢੇ ਚਾਰ ਵਜੇ ਚਾਰ।
ਲਓ ਜੀ, ਮੁੰਡੇ ਲਾਉਂਦੇ ਆ ਰੰਗ।
ਘੋੜੇ ਮੂੰਹਾਂ ਜਾ।
ਲਓ ਮੇਰੇ ਵੀਰੋ, ਕਿਹੜਾ ਓਏ? ਸਪੇਅਰ ਆ।
ਮੂੰਹ ਜੇ ਤਾਂ ਲੱਗਿਆ।
ਤੜਕੇ ਤੜਕੇ ਮੁੰਡਾ ਸਪੇਅਰ ਨੂੰ ਹੀ ਕੱਢ ਲਿਆ।
ਰੰਗ ਦਿਖਾਈ ਕਿਹਦੇ?
ਛੱਡ ਦੇ, ਛੱਡ ਦੇ, ਇਹੀ ਆ। ਲੋ, ਉਹ ਤਾਂ ਨਹੀਂ ਬੈਠਾ।
ਆ ਰੰਗ ਦਿਖਾ ਦੋ ਲੜ ਕੇ, ਕਹਿੰਦੇ ਸੀ ਰੰਗ ਵੀ ਡੋਲਤਾ।
ਤੜਕੇ ਤੜਕੇ ਅਸੀਂ ਲੜ ਕੇ ਰੰਗ ਵੀ ਡੋਲਤਾ।
ਆ ਇੱਧਰ ਵੜ, ਇੱਧਰ ਕਰ, ਇੱਧਰ ਕਰ ਦੇਖੀ।
ਡਾਈ ਨਾ। ਲਓ ਜੀ, ਗੁਲਾਬੀ ਟੌਰੀ ਵਾਲੇ ਦਾ ਘੰਡ ਵੀ ਕਰਤਾ ਤੇ ਉਹਨੂੰ ਡਾਤਾ।
ਓਏ ਓਏ, ਉਹ ਕਬੂਤਰ ਕਿਹੜਾ ਬੰਨਣ ਵਾਲਾ ਘੋੜੇ ਨੂੰ ਨਹੀਂ ਚੱਕੀ।
ਚਿੱਟੀਆਂ ਵਾਲਾ ਮੈਨੂੰ ਨਹੀਂ ਪਤਾ, ਉਹ ਖੜਾ ਖੁੜਾ ਆਪਣੇ ਤੋਂ ਨਹੀਂ ਜਾਂਦਾ, ਤੂੰ ਫੜ ਲਿਆ। ਤੇ ਉਹ ਵੀ ਲਿਆ ਓਏ ਹਰੀ ਗੁਲਾਬੀ।
It's T time मेरे वीरो। आप सबको कैसा फील हो रहा है? अच्छा फील हो रहा है? कोई ओपरा तो नहीं लग ओ भाई, ਤੜਕੋ ਤੜਕੀ ਚਾਹ ਆ ਗਈ, ਇਹ ਤਾਂ ਕਮਾਲ ਹੋ ਗਈ, ਭਾਗ ਹੀ ਖੁੱਲ ਗਏ ਹੈ। ਕੀ ਤੂੰ ਬੋਲੇ ਵੀਡੀਓ ਵੀਡੀਓ ਬਣਾਈ ਕੋਈ?
ਵੀਡੀਓ ਬਣਾਈ ਆ।
ਸਿਰ ਤਾਂ ਕਰਤਾ ਕੰਮ ਨਹੀਂ ਰਹਿ ਗਿਆ ਮਾਰਾ ਮੂੰਹ ਦਾ ਕਿਰਾਂ ਤਾਂ ਚੜ ਗਈ ਤਾਂ ਉਹਨੂੰ ਮੁੜ ਕੇ।
ਬਣਾਈ।
ਉਹ ਨਹੀਂ ਬਣਾਈ, ਬੈਂਦੀ ਦੀ ਬਣਾਈ ਐ।
ਬੰਦੇ।
ਬੈਠੀ ਦੀ ਬਣੀ ਐ।
ਸਿੱਧਾ ਪਾਉਣ ਲੱਗ ਗਿਆ ਨਾ।
ਹੈ।
ਸਿੱਧਾ ਪਾਉਣ ਲੱਗ ਗਏ ਛਾਲ ਕੇ।
ਹਾਂਜੀ, ਆਪਣਾ ਕੋਚ ਸਾਹਿਬ ਵੀ ਆ ਚੁੱਕੇ ਨੇ, ਜਾਲ ਲਾਉਣ ਦੀ ਤਿਆਰੀ ਆ। ਠੀਕ ਆ, ਇੱਕ ਹੋਰ ਨਵੇਂ ਬੰਦੇ ਆਪਣੇ ਹੈਪੀ ਜੀ ਆ ਜਾ। ਇੱਕ ਬੰਦਾ ਕੋਈ ਵੀ ਆ ਜਾ ਪਰ ਤੂੰ ਆ ਜਾ। ਆਪਾਂ ਸਮਾਨ ਚੱਕ ਲਾਂਗੇ ਸਾਰਾ। ਮੰਜੇ ਬਿਸਤਰੇ ਸਾਡੇ ਬਾਹਰ ਆ, ਪਤਾ ਨਹੀਂ ਕੀ ਕਰੀਗਾ। ਥਿੰਨਰ ਤੋਂ ਆ ਥਿੰਨਰ ਦਾ ਕੀ ਕੀਤਾ ਸੀਗਾ? ਰੰਗ ਬਣਾਉਂਦੇ ਸੀ ਕਿਹੜਾ ਹਰਾ ਤੇ ਬਣਾ ਕੇ ਡੋਲ ਵੀ ਦਿੱਤਾ।
ਮੈਂ ਉਹ ਵੀ ਹਰਾ ਪਸੰਦ ਜਿਹਨੇ ਡੋਲਤਾ।
ਠੀਕ ਆ, ਪਤਾ ਨਹੀਂ ਬਈ। ਤੇ ਇਹਨੂੰ ਉੱਡ ਅੱਡ ਕੇ ਆ ਕੇ ਉਹਨੂੰ ਤਾਂ ਪਿੰਜਰੇ 'ਚ ਵੀ ਪਾਦਾ। ਕੰਮ ਹਾਈ ਫਾਈ ਹੈ ਇਹਨਾਂ ਦਾ। ਕਿਵੇਂ ਗੁੜ ਗੜ ਵੀ ਦੇਤਾ ਕਿ ਨਹੀਂ, ਕਿਉਂ ਹੀ ਪਾ ਰੱਖਿਆ? ਠੀਕ ਆ, ਚੱਲ ਗੁੜ ਨੂੰ ਤਾਂ ਕੀ ਹੁੰਦਾ। ਹੋ ਗਿਆ ਕੈਮ, ਚੱਕ ਲਏ ਸੰਦ, ਗ੍ਰਾਈਂਡਰ, ਵੈਲਡ, ਥੌ ਥੌਰ ਦਾ ਥੌੜਾ, ਪਿੱਛੇ ਐਂਗਲਾਂ ਤੇ ਸਾਰਾ ਸਮਾਨ। ਤੇ ਬਸ ਹੁਣ ਵੱਡੀ ਉਮੀਦ ਹੈ ਵੀ ਦੋ ਘੰਟਿਆਂ 'ਚ ਅੱਜ ਲਾ ਜਾਂਗੇ ਜਾਲ ਅਸੀਂ, ਠੀਕ ਹੈ ਕਿ ਨਹੀਂ? ਤੇ ਬਾਕੀ ਬਾਕੀ ਦੇਖਦੇ ਆਂ ਕੀ ਬਣਦਾ। ਇੱਕ ਚੋਬਰ ਕਹਿੰਦੇ ਵੀ ਹੋਰ ਕਬੂਤਰ ਉਡਾਇਆ ਸੀਗਾ, ਕਿੱਥੇ ਬੈਠਾ ਇਹ? ਉਹ ਬਹਿ ਗਿਆ ਸਾਹਮਣੇ ਕੋਠੀ ਦੇ। ਠੀਕ ਹੈ, ਓਕੇ ਹੋ ਗਈ ਰਿਪੋਰਟ। ਇੱਕ ਉਹ ਬਹਿ ਗਿਆ, ਇੱਕ ਇਹਨਾਂ ਨੇ ਤਾੜਤਾ। ਉਹ ਕਾਹ ਤੇ ਆਈ? ਛਤਰੀ ਤੇ ਆਇਆ ਸੀਗਾ, ਥੱਲੇ ਹੀ ਆਇਆ ਹੋਊਗਾ ਕਿ ਤਾਂ ਆਇਆ ਸੀ? ਥੱਲੇ ਆਇਆ ਸੀਗਾ ਨਾ। ਠੀਕ ਆ, ਓਕੇ ਰਿਪੋਰਟਾਂ ਫਿਰ ਤਾਂ ਕਰਕੇ ਕੰਮ ਸਟਾਰਟ। ਚੋਬਰੋ ਚੱਲ ਪਿਆ ਜੀ ਕੰਮ। ਐਡੀ ਤੜਕੇ ਜੀ ਆਏ ਤਾਂ ਭਾਗਾਂ ਵਾਲਾ ਦਿਨ ਆ ਗਿਆ ਸੀ। ਧਰਮ ਵਾਲੀ ਗੱਲ ਆ, ਬੰਦਾ ਪਿੱਛੇ ਹੋ ਗਿਆ ਨਾਲ ਦੀ ਨਾਲ ਕੈਮਰਾ ਵੇਖ ਕੇ ਹੈ। ਵਾਕਈ ਕਰਮ ਵਾਲਾ ਦਿਨ ਹੀ ਆਇਆ ਤਾ ਓਏ। ਇੰਨਾ ਟਾਈਮ ਨਾਲ ਉੱਠ ਕੇ ਕਬੂਤਰ ਕਵਾਤਰ ਚ ਉੱਡ ਕੇ ਤੇ ਜਾਲੀ ਲਿਆਂਦੀ ਹੈ ਨਾ। ਮੈਂ ਤਾਂ ਹੁਣ ਕੁਛ ਨਹੀਂ ਕਰਦਾ ਹੁੰਦਾ, ਮੈਂ ਤਾਂ ਉੱਠਦਾ ਨਾ ਦਸ ਗਿਆਰਾਂ ਵਜੇ ਉੱਠਣਾ ਸੀ, ਮੈਂ ਇਕੱਲਾ ਹੁੰਦਾ ਤੇ ਇੱਥੇ। ਤੇ ਜਿਹੜਾ ਸਾਡਾ ਇੱਕ ਕਬੂਤਰ ਹੋਰ ਛੱਡਿਆ ਸੀ ਨਾ ਚੋਬਰਾਂ ਨੇ, ਉਹ ਵੀ ਉੱਡ ਖੜਿਆ ਕੋਠੀ ਤੋਂ। ਤੇ ਇਹ ਲੱਗਦਾ ਵੀ ਛੇਤੀ ਚੱਲ ਪੂਗਾ ਤੇ ਉੱਡੂਗਾ ਵੀ ਬਹੁਤ ਬਈ ਇਹ, ਜਿਹੜੇ ਹਿਸਾਬ ਦੇ ਚਾਲ ਆ ਹੈ। ਇਹਦਾ ਰੰਗ ਕੀਤਾ ਨੇ ਘੰਡ ਤੇ ਟੌਰੀ ਗੁਲਾਬੀ ਪਹਿਲਾਂ ਹੀ ਸੀਗੀ ਇਹਦੀ। ਕੀ ਹੁਣ ਓਲਾ ਮਾਰਨ ਜਾ ਰਿਹਾ ਕੀੜੀਆਂ? ਓਹੋ, ਬਹੁਤ ਗਲਤ ਕੰਮ ਹੋਇਆ ਪਿਆ। ਤੇ ਕੀੜਾ ਹੈ ਹੀ ਬਾਲਾਂ, ਕੀ ਕਰਕੇ ਯਾਰ ਓਲਾ ਮਾਰਦਾ ਹੈ।
ਓਲਾ ਬਾਜੀ ਵਾਲਾ ਉਹਦਾ ਮਾਰ ਦੇ, ਬਾਜੀ ਵਾਲੇ ਨੂੰ
ਨਹੀਂ ਨਹੀਂ, ਓਲਾ ਕਿਵੇਂ ਮਾਰਨ ਦੀ ਤਿਆਰੀ ਹੈ ਤੇਰੀ?
ਮੇਰੇ
ਭੱਜ ਕੇ ਗੋਰੇ ਨੂੰ ਮਾਰ ਦੇ।
ਗੋਰੇ ਨੂੰ ਮਾਰ ਦੇ।
ਉਹ ਕਿਵੇਂ ਮਾਰ ਦਿੰਦਾ? ਆਏ ਆਏ ਤਾਂ ਤਾਂ ਕਿਹੜਾ ਸੀਗਾ ਕਿ ਸਪੇਅਰ ਸੀਗਾ? ਚੱਲ ਕੋਈ ਗੱਲ ਨਹੀਂ,
ਆਪਣੇ ਤਾਂ ਕਬੂਤਰ ਨਹੀਂ ਹੋਣੇ ਚੜਦੇ।
ਉੱਡ ਗਿਆ। It's breakfast time, ਠੀਕ ਹੈ ਕਿ ਨਹੀਂ? ਮੈਂ ਉਲਝਿਆ ਹੀ ਥੋੜਾ ਜਿਹਾ। ਖਾਈ ਜਾਂਦੇ ਚੋਬਰ ਰੋਟੀ ਰਾਟੀ। ਉਧਰੋਂ ਮੁੰਡੇ ਨੂੰ ਬੋਲ ਮਾਰੇ ਨੇ ਵੀ ਆਇਆ ਬ్రో ਤੂੰ ਵੀ ਖਾ ਲਾ। ਉਹ ਕਹਿੰਦਾ ਖੜ ਜਾ। ਤੇ ਮੇਰਾ ਤੁਹਾਨੂੰ ਪਤਾ ਹੀ ਸਵੇਰ ਸਵੇਰ ਖਾਣ ਨੂੰ ਜੀ ਨਹੀਂ ਕਰਦਾ ਹਨਾ, ਕਿਉਂਕਿ ਚੱਕਰ ਕੀ ਆ, ਮੈਂ ਜੇ ਬਾਹਲੀ ਸੁਬਾਹ ਖਾ ਲੂੰਗਾ ਉਹ ਮੇਰੀ ਸਿਹਤ ਲਈ ਹਾਨੀਕਾਰਕ ਹੈ, ਠੀਕ ਹੈ ਕਿ ਨਹੀਂ? ਮੇਰੀ ਸਟੀਲ ਬਾਡੀ ਲਈ। ਤੇ ਮੈਂ ਵਰਕਆਊਟ ਵਗੈਰਾ ਕਰਨਾ ਦਾ ਹੈ।
ਕਬੂਤਰ ਸਾਂਭ ਲਾ ਘਰੇ, ਉੱਥੇ ਜਾ ਕੇ ਅੰਦਰ ਕਬੂਤਰ ਸਾਂਭ ਲਾ।
ਕਿਹੜੇ ਕਬੂਤਰ? ਕਿਹੜੇ ਜਿਹੜੇ ਉੱਡ ਗਏ ਆ?
ਪਾਣੀ ਪੂਣੀ ਖਿਚਾ ਦੇ।
ਜਿਹੜੇ ਉੱਡ ਗਏ ਆ, ਠੀਕ ਆ। ਪਾਣੀ ਖਿਚਾਉਂਦਾ ਹੱਕ ਵੀ ਛੱਡੇ ਵੀ ਕੱਲ ਦੇ ਸੀ, ਅੱਜ ਹੀ ਆਇਆ ਹੁਣੇ ਹੀ ਹਨਾ ਉਹ ਮੌਕੇ ਤੇ ਜਾ ਪਾਣੀ ਨਿਕਲਣਾ ਜਾਵੇ ਓਏ। ਲੱਗ ਗਈ ਅਰੇ ਛੱਡਾਂਗੇ ਚਲੋ ਨਿਕਲੂਗੇ ਨਾ।
ਕੁੱਤੇ ਕੰਮ ਕਰੀ ਜਾਂਦੇ ਤਾਂ ਉਹ ਨਾ ਸਰਗੇ ਨਾਲ ਦੇ ਦੇਗਾ ਵਾਲਾ ਤਾਰ ਦਾ।
ਲੈ ਪਰ ਇੱਕ ਗੱਲ ਆ ਓਏ, ਆਹ ਤਾਰ ਕੱਚੀ ਆ ਭੈਣ ਨੇ, ਉਹ ਚੱਲਣਾ ਹੀ ਨਹੀਂ ਇਹਨੇ।
ਨਹੀਂ ਚੱਲੂਗਾ।
ਹੈ ਚਾਲੂ ਹੀ ਚੱਲ ਫਿਰ ਦੇਖ ਚੁੱਕ ਨਾ ਛੱਡ ਕੇ ਫਿਰ ਅੰਦਰੋਂ ਸੋਚ ਛੱਡ ਫਿਰ।
ਖੜ ਜਾ।
ਲਓ, ਮੁੰਡੇ ਕਰ ਰਹੇ ਆ ਕੰਮ ਹੁਣ, ਜੋਰਾਂ ਤੇ ਆ ਕੰਮ ਪੂਰਾ।
ਭਖਿਆ ਪਿਆ ਬਈ, ਸੌਂ ਲੱਗਿਆ, ਐ ਲੱਗਦਾ ਵੀ ਭਾਵੇਂ ਨਾ ਸੂਰਜ ਦਾ ਉੱਤੇ ਹੀ ਫਿਰਦਾ ਹੋਣਾ ਸਾਡੇ ਸਿਰ ਕੋਲੇ ਕਿਤੇ ਨਾ ਕਿਤੇ ਹਨਾ। ਸੱਟ ਜੀ ਲਾ ਦੇ, ਗਰਮੀ ਜਾਂਦੀ ਐ, ਬਲੱਡ ਘਟ ਗਿਆ ਮੇਰੇ ਵੀਰੋ। ਚਾਰ ਜਣਿਆਂ ਦਾ, ਚਾਰ ਹੀ ਆਪਾਂ ਜ਼ੋਰ ਹੋ ਹਰ ਦਾ ਬਾਹਰ ਲੱਗਿਆ।
ਮੈਂ ਆਉਂਗਾ।
ਲਓ ਬਈ, ਮੁੰਡਾ ਵੀ ਕਿਰਾਂ ਦਾ ਜਾਂਦਾ, ਪੇਪਰ ਦੇਣ ਜਾਂਦਾ ਮੁੰਡਾ, ਮੁੜ ਕੇ ਆਊਗਾ। ਹਾਂ, ਮੁੰਡਾ ਇੱਕ ਬੈਠਾ। ਆਏਗਾ ਫਿਰ ਮੁੜ ਕੇ ਪੱਕਾ ਹੀ ਆ?
ਫਿਫਟੀ ਫਿਫਟੀ।
ਪੰਜਾਹ ਪੰਜਾਹ ਕਿਉਂ? ਲੀੜੇ ਤਾਂ ਇੱਥੇ ਪਏ ਆ,
ਕੱਪੜੇ ਕੱਪੜੇ ਦਾ ਪਏ ਆ, ਚਾਰਜ ਪਿਆ, ਮੇਨ ਚੀਜ਼।
ਕੱਪੜੇ ਇੱਥੇ ਪਏ ਆ ਓਏ।
ਆਊਗਾ, ਇਹਨੂੰ ਫੜਾ ਦਿਓ।
ਬਾ ਮੁੜ ਕੇ ਤਾਂ ਆਏਗਾ।
ਦੇਖਦੇ ਆ।
ਮੁੰਡੇ ਦਾ ਜੀ ਨਹੀਂ ਕਰਦਾ ਜਾਣ ਨੂੰ।
ਜੀ ਲੱਗ ਗਿਆ।
ਨਹੀਂ ਕਰਦਾ।
ਕਰਦਾ ਵੀ ਕਰਦਾ ਵੀ।
ਅੱਛਾ,
ਚੱਲ ਚੰਗਾ ਹੋਵੇ।
ਚਲ ਕੋਈ ਨਾ, ਦੁਬਾਰੇ ਦਿਖਾਵਾਂਗੇ ਜਦੋਂ ਮੁੰਡਾ ਆ ਗਿਆ।
ਹਾਂ,
ਗਰਮੀ ਹੈ ਹੀ ਨਹੀਂ। ਹਾਂ ਓਏ, ਗਰਮੀ ਤਾਂ ਹੈ ਨਹੀਂ, ਗਰਮੀ ਤਾਂ ਹੈ ਨਹੀਂ
ਕਿਵੇਂ ਨਾ
ਪਾਣੀ ਪੀਣਾ ਹੈ?
ਲਿਆ ਦੇਂਗੇ ਬਾਈ, ਸਹੀ ਗੱਲ ਹੈ।
ਕੈਂਪਰੀ ਇੱਥੇ ਫੜਾ ਦਿੰਦਾ।
ਜੀ। ਅੱਧਾ ਕੰਮ ਨਿਬੇੜ ਦਿੱਤਾ, ਮੁੰਡੇ ਉਹ ਬਹਿ ਕੇ ਜਾ ਕੇ।
ਹਾਂਜੀ ਮਾਲਕੋ, this is my favourite phone.
ਕਿਵੇਂ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ?
ਕਿਵੇਂ ਥੋੜਾ ਜਿਹਾ ਫੀਲ ਬੈਟਰ ਕਰ ਰਹੇ ਹਾਂ ਅਸੀਂ, ਤੇ ਐਕਚੁਅਲੀ ਜਦੋਂ ਬਾਹਰ ਗਏ ਉਦੋਂ ਥੋੜੀ ਫੀਲ ਹੋਰ ਆਉਂਦੀ ਹੈ, ਉਦੋਂ ਐਂ ਲੱਗਦਾ ਜੀ ਭਾਈ ਸਾਹਿਬ ਵੀ ਬਸ ਪਤਾ ਨਹੀਂ ਫੈ ਫੈ ਬਸ ਫੈ ਫੈ।
ਅੱਛਾ, ਹੋਰ ਆਉਂਦੀ ਆ। ਠੰਡ ਹੀ ਵਾਲੀ ਹੋ ਗਈ, ਠੰਡ ਵਾਲੀ ਹੋ ਗਈ ਬਾਹਰ ਹੈ ਆ।
ਉਹ ਮੁੰਡਾ ਮੁੜੂਗਾ ਬਸ ਫੇਰ ਠੀਕ ਆ।
ਉਹ ਮੁੰਡਾ ਮੁੜੂਗਾ।
ਆਓ ਜੀ, ਚੱਲ ਪਿਆ ਸੁਖਜਿੰਦਰ ਪਿਉਰੀ ਵਾਲਾ ਵੀ। ਓਕੇ, ਬਾਏ ਬਾਏ, ਆਪਾਂ ਫੇਰ ਮਿਲਾਂਗੇ, ਠੀਕ ਹੈ? ਓਕੇ ਜੀ। ਹੌਲੀ ਹੌਲੀ ਬੰਦੇ ਜਿਵੇਂ ਜਿਵੇਂ ਬੰਦੇ ਘਟ ਰਹੇ ਉਵੇਂ ਦਿਲ ਵੀ ਘਟ ਰਿਹਾ, ਠੀਕ ਹੈ ਕਿ ਨਹੀਂ? ਤੇ ਬਸ ਜਾਲੀ ਖੜਮੀ ਵਾਲੇ ਪਾਸੇ ਲਾਉਣੀ ਰਹੇਗੀ ਤੇ ਇੱਕ ਬਸ ਉਹਦੀ ਵਿੰਡੋ। ਹਾਂਜੀ, ਕਿਹੜੀ ਤੂੰ ਨਹੀਂ ਦੇਣੀ?
ਆ ਤੂੰ ਡੰਡੇ ਵਾਲੀ ਤੂੰ ਨਹੀਂ ਦੇਣੀ।
ਚੱਲ ਕੋਈ ਨਾ, ਦੇਖਦੇ ਆ ਕੀ ਬਣ।
ਆਹ ਪਹਿਲਾਂ ਦਾਵਾਂਗੇ, ਫਿਰ ਬਾਈ ਛੱਡਾਂਗੇ, ਫੇਰ ਦੇਵਾਂਗੇ।
ਫੇਰ ਤਾਂ ਗ- ਆਪਾਂ ਗਵਾਹੀ ਆਵਾਂਗੇ, ਗਵਾਹੀ ਆਵਾਂਗੇ ਉਹ ਤਾਂ ਆਪਾਂ।
ਜਾ ਜਾ, ਵੀਡੀਓ ਕਾਲ ਲਾਉ, ਵੀਡੀਓ ਕਾਲ ਲਾਉ,
ਆਏ ਓਏ, ਤੇਰਾ ਮੈਂ ਲਾਰਾ ਲਾਉਣਾ ਆਉਂਦਾ ਬੰਦੇ ਨੂੰ।
ਲਾਰਾ।
ਵੀਡੀਓ ਕਾਲ ਲਾਉ।
ਤੇ ਲਗਭਗ ਬਈ ਜਾਲ ਆਪਾਂ ਲਾ ਲਿਆ ਏ ਹਨਾ, ਤੇ ਚੱਕਰ ਕੀ ਆ, ਵਿੱਚੋਂ ਕੱਟ ਕੱਟ ਕੇ ਲਾਉਣਾ ਪਿਆ। ਉਹ ਦੇਖੋ ਸਾਹਮਣੇ ਜੋੜਦੀ ਨਾ ਉਹਨਾਂ ਤੁਹਾਨੂੰ। ਇਹ ਕੱਟ ਕੇ ਲਾਉਣ ਦਾ ਕਾਰਨ ਕੀ ਆ ਬਈ, ਕਾਣੋ ਚ ਸੀਗਾ ਆਪਣਾ ਥਾਂ, ਕਾਣੋ ਸੀ ਬਾਹਲਾ, ਇੰਚ ਇੰਚ ਦਾ ਫਰਕ ਸੀ ਪਤੰਦਰ ਯਾਰ। ਤੇ ਉਹ ਫਿਰ ਕਾਣੋ ਲੋਟ ਰਹੇ ਸੀ, ਜਾਲੀ ਘਟਦੀ ਸੀ, ਆਪਾਂ ਬਾਹਲੀ ਵੱਢ ਵੱਧ ਵੱਢ ਕੇ ਲਾਉਂਦੇ ਸੀ ਇਹਦਾ ਵੱਡੇ ਪੀਸ, ਫਿਰ ਕੱਟ ਕੇ ਪੀਸ ਪਾਉਣੇ ਪਏ ਆਪਾਂ ਨੂੰ। ਤੇ ਬਾਕੀ ਬਈ ਠੀਕ ਹੈ ਹਨਾ, ਤੁਹਾਡੇ ਸਾਹਮਣੇ ਜਿਹੜਾ ਚੱਲੀ ਜਾਂਦਾ ਪ੍ਰੋਸੈਸ। ਤੇ ਮੈਂ ਉਹ ਕਰਿਆ ਵਾ, ਮੇਰਾ ਹੋਇਆ ਕੰਮ ਹੋਰ, ਆਪਾਂ ਗੱਪ ਨਹੀਂ ਮਾਰਦੇ, ਰੋਟੀ ਰਾਟੀ ਖਾਧੀ ਨਹੀਂ ਤੜਕੇ ਦੀ ਮੈਂ। ਤੇ ਆਪਾਂ ਤਾਂ ਉਹਦਾ ਅੱਖ ਨੂੰ ਜ਼ੋਰ ਵੱਜਣ ਨੂੰ ਹਟ ਗਿਆ ਭੁੱਖੇ ਤੋਂ, ਤੇ ਬਸ ਡਿੱਗੂ ਡਿੱਗੂ ਕਰੀ ਜਾਂਦਾ ਸਰੀਰ ਕਰਾਂ ਤਾਂ। ਤੇ ਮੇਰੀ ਰਾਏ ਮੈਂ ਕਰਿਆ ਕਰਾਂ ਉਹ ਖਾਇਆ ਮੈਂ ਰੋਟੀ ਰੂਟੀ ਖਾਇਆ ਮਾੜਾ ਜਿਹਾ, ਦੋ ਕੁ ਤੇ ਢਿੱਡ ਨਾਲ ਸੈੱਟ ਹੋ ਜੂਗਾ, ਜਾਨ ਆ ਜੂਗੀ, ਫੇਰ ਆਏ ਕੰਮ ਨਿਬੇੜ ਦੇਣਾ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਬਾਬਿਓ, ਬੇਦੀ ਕੰਮ ਦਿੱਤਾ ਸੀ ਰੋਕ ਬਈ, ਸੌਂ ਗਏ ਸੀਗੇ, ਰੈਸਟ ਟਾਈਮ ਹੋ ਗਿਆ ਸੀਗਾ ਤੇ ਉੱਠ ਕੇ ਦੇਖਿਆ ਥੋੜਾ ਜਿਹਾ ਕੰਮ ਵਧਿਆ ਪਿਆ ਯਾਰ। ਇੱਕ ਮੇਨ ਕਬੂਤਰੀ ਬਿਮਾਰ ਹੋਈ ਪਈ, ਇੱਕ ਮੋਟਰਸਾਈਕਲ ਮੋੜ ਲਾ ਬਈ, ਕੋਈ ਕਰਾਂ ਕੱਢ ਬਾਹਰ। ਜਮਾਂ ਮੇਨ ਕਬੂਤਰੀ, ਹੈੱਡ ਕਬੂਤਰੀ ਬਿਮਾਰ ਹੋਈ ਪਈ ਆ ਬ్రో। ਰਾਤ ਸਹੀ ਸੀ, ਤੜਕੇ ਦੇਖੀ ਥੋੜੀ ਲੱਗੀ, ਉਸ ਤੋਂ ਬਾਅਦ ਹੁਣ ਵੇਖੀ ਤਾਂ ਪਤਾ ਲੱਗਿਆ ਵੀ ਬਿਮਾਰ ਹੈ ਉਹ। ਹੁਣ ਰੱਬ ਜਾਣੇ, ਉਹਨੂੰ ਆਂਡਿਆਂ ਵਾਲੀ ਦਵਾਈ ਵੀ ਦਿੰਦੇ ਸੀ, ਇੱਟ ਵੀ ਪ- ਪਾਈ ਪੂਈ ਸੀ ਕੱਲ ਉਹਨਾਂ ਨੂੰ, ਇੱਟ ਵੀ ਬਾਹਲੀ ਰੱਜ ਕੇ ਖਾਧੀ ਤੇ ਗਰਮੀ ਵੀ ਜ਼ਿਆਦਾ ਸੀ, ਕੁਝ ਵੀ ਹੋ ਸਕਦਾ, ਸੋ ਮੈਨੀ ਪੋਸੀਬਿਲਿਟੀਜ਼ ਹੈ। ਤੇ ਫਿਰ ਦੇਖੋ ਨਾ, ਤੇ ਮੇਰੇ ਹਿਸਾਬ ਨਾਲ ਤਾਂ ਫੀਵਰ ਹੋ ਗਿਆ ਵੀ, ਬੁਖਾਰ ਉਹਨੂੰ। ਤੇ ਚੱਲਦੇ ਆ ਕਿਰਾਂ ਬਾਹਰੋਂ ਲੈ ਕੇ ਆਉਣੇ ਆ ਦਵਾਈ ਬੁਖਾਰ ਵਾਲੀ, ਦਿੰਨੇ ਆ ਹਨਾ, ਤੇ ਜੇ ਨਾ ਸੈੱਟ ਹੋਈ ਫਿਰ ਦੇਣੇ ਆ, ਜੇ ਸੈੱਟ ਹੋ ਗਈ ਫਿਰ ਤਾਂ ਵੀ ਦੇਖਦੇ ਆਂਗੇ। ਇੱਕ ਹੈ ਕਬੂਤਰੀ ਆਪਣੀ ਨਹੀਂ ਬਈ, ਉਹ ਗਾਂਹ ਤੋਂ ਯਾਰ ਥੋੜੀ ਲਿਆਂਦੀ ਸੀ ਕਬੂਤਰੀ, ਤਾਂ ਕਰਕੇ ਖਤਰਾ ਵੱਧਦਾ ਉਹਦਾ। It's T time ਮੇਰੇ ਵੀਰੋ। ਇੱਕ ਤਾਂ ਲੈਂਦੀ ਟੀ ਕਰ ਤੇ ਇੱਕ ਲੈਂਦੀ ਖਾਲੀ ਬੋਤਲ ਦਵਾਈ ਪਾਉਣ ਨੂੰ। ਨਾਲੇ ਦਵਾਈ ਦੱਸਦੇ ਆਂ ਬਈ ਕਿਹੜੀ ਹੈ, ਨਾਲੇ ਤੁਹਾਨੂੰ ਕਬੂਤਰੀ ਦੱਸਦੇ ਆ ਹਨਾ। ਤੇ ਆਹ ਪਿੰਜਰੇ ਤੇ ਵੀ ਬਈ ਚੰਗੀ ਤਰ੍ਹਾਂ ਸਪਰੇਅ ਸਪਰੂ ਮਾਰ ਕੇ ਧੁੱਪੇ ਰੱਖ ਛੱਡਿਆ, ਇਹਨੂੰ ਬਾਅਦ ਚ ਧੋ ਦਾਂਗੇ, ਕਿਹੜਾ ਹੱਥ ਲਾਉਣ ਨੂੰ ਇਹਨੂੰ ਵੀ ਨਹੀਂ ਜੀ ਕਰਦਾ ਸਾਡਾ। ਤੇ ਕੰਮ ਆਹ ਦੇਖੋ, ਬਸ ਸਾਹਮਣੇ ਵਾਲੀ ਜਾਲੀ ਲਾਉਣ ਜਾਲੀ ਲਾਉਣ ਵਾਲੀ ਰਹਿ ਗਈ ਥੋੜੀ ਥੋੜੀ ਥੱਲੋਂ ਥੱਲੋਂ, ਠੀਕ ਆ ਬ్రో। ਤੇ ਹਾਂ ਚੋਬਰਾ, ਪੇਪਰ ਕਰਾਇਆ ਫਿਰ ਕਿਵੇਂ ਹੋਇਆ? ਲੈ ਫੜਿਓ ਜੀ, ਚਾਹ ਫੜਿਓ। ਤੇ ਆਹ ਦਵਾਈ ਸੀ ਬ్రో ਹਨਾ, ਦਵਾਈ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ। ਇੱਕ ਔਰਲੈਕ ਪਾਊਡਰ ਦਾ ਇੱਕ ਪਾਊਚ ਤੇ ਇਲੈਕਟਰਲ ਬੇਸਡ O R S powder ਦਾ ਇੱਕ ਪਾਊਚ, ਸੀਪਲੌਕਸ ਟੀ ਜ਼ੈਡ ਗੋਲੀ ਪੰਜ ਸੌ ਐਮ ਜੀ, ਆਹ ਵਾਲੀ ਸੀਪਲੌਕਸ ਟੀ ਜ਼ੈਡ, ਖੜ ਜਾਓ ਇਹਦੀ ਭੈਣ ਦੀ, ਸੀਪਲੌਕਸ ਟੀ ਜ਼ੈਡ ਪੰਜ ਸੌ ਐਮ ਜੀ, ਪੈਰਾਸੀਟਾਮੋਲ ਪੰਜ ਸੌ ਐਮ ਜੀ, ਰੈਂਟਿਕ ਡੇਢ ਸੌ ਐਮ ਜੀ। ਪੰਜ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ, ਜਿਵੇਂ ਆਹ ਦੇਖੋ ਕੋਚ ਸਾਹਿਬ ਦਿਖਾਇਓ, ਤੇ ਆਹ ਕੁੱਟ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਪਾਊਡਰ ਬਣਾ ਕੇ ਇੰਨਾ ਕੁ ਲੈ ਲੈਣਾ ਆਪਣੀ ਬੋਟਲ, ਜਿਵੇਂ ਡੇਢ ਸੌ ਐਮ ਐਲ, ਦੋ ਸੌ ਐਮ ਐਲ ਫੋਕਾ ਪਾਣੀ ਵਿੱਚ ਮਿਕਸ ਕਰਕੇ ਰੱਖ ਲੈਣੀ ਆ। ਪੰਜ ਐਮ ਐਲ ਸੁਬਾਹ, ਪੰਜ ਐਮ ਐਲ ਸ਼ਾਮ, ਤਿੰਨ ਚਾਰ ਦਿਨ ਦੇਣੀ ਆ, ਕਬੂਤਰ ਦਾ ਬੁਖਾਰ ਪੂਰੀ ਤਰ੍ਹਾਂ ਸੈੱਟ ਹੋ ਜਾਊਗਾ ਬਾਬੇ, ਠੀਕ ਹੈ। ਉਮੀਦ ਆਹੀ ਹੈ। ਕਬੂਤਰੀ ਤੁਹਾਨੂੰ ਮੈਂ ਦਿਖਾ ਦਿੰਦਾ, ਮੇਨ ਵੱਡੇ ਜੋੜਾਂ 'ਚ ਕਬੂਤਰੀ ਆ ਬਈ ਹਨਾ। ਉਹ ਦੇਖੋ ਬਾਬਿਓ, ਕਬੂਤਰੀ ਉਹ ਸਾਹਮਣੇ ਬਿਮਾਰ ਹੋਈ ਬੈਠੀ ਆ ਬਈ। ਜਮਾਂ ਮੇਨ ਜੋੜਾ ਯਾਰ, ਜਮਾਂ ਹੈੱਡ ਯਾਰ, ਕਿਉਂ ਗੱਪ ਮਾਰਾਂ ਤੁਹਾਨੂੰ ਹਨਾ। ਇੱਕ ਤਾਂ ਪਹਿਲਾਂ ਵੱਜ ਸੀ, ਆਂਡਾ ਨਹੀਂ ਧਰਦੀ ਸੀ ਵਿਚਾਰੀ, ਉੱਤੋਂ ਕਿਸਮਤ ਨੇ ਮਾਰਿਆ, ਸੌ ਪਰਸੈਂਟ ਕਬੂਤਰੀ ਨੂੰ ਬੁਖਾਰ ਹੋ ਗਿਆ ਬਈ, ਲੱਤਾਂ ਖੜ ਚੱਲਿਆ ਕਬੂਤਰੀ ਦਾ, ਕਮਜ਼ੋਰੀ ਹੋ ਗਈ, ਪੱਲੇ ਵੀ ਰੋਗ ਚੱਲੀ ਕਬੂਤਰੀ ਹਨਾ। ਕਬੂਤਰੀ ਦੱਸਦੀ ਆ ਯਾਰ ਇੱਕ ਬਈ ਉਧਰ ਉਹ ਬਿਮਾਰੀ ਦਾ ਡਰ ਸੀ ਹਨਾ ਆਪਾਂ ਨੂੰ, ਤੇ ਰਹਿੰਦਾ ਖੁੰਦਾ ਹੁਣ ਪਤਾ ਨਹੀਂ ਕੀ ਬਣੂਗਾ ਯਾਰ, ਰੱਬ ਹੀ ਜਾਣਦਾ ਹੈਗਾ।
ਉਹ ਸਰਿੰਜਾ ਤੇ ਕਬੂਤਰੀ ਲਿਆ, ਕਬੂਤਰੀ ਲਿਆਓ।
ਚੱਲਾਂ ਬਾਹਰ ਲਿਆਵਾਂ ਕਬੂਤਰੀ, ਇੱਕ ਮਿੰਟ ਕਬੂਤਰੀ ਲਿਆਵਾਂ ਮੈਂ। ਉਹ ਦੇਖੀ ਕੀ ਹਾਲ ਹੋਇਆ ਪਹਿਲਾਂ ਯਾਰ।
ਇੱਕ ਤਾਂ ਚਾਚੇ ਤਾਏ ਨੂੰ ਫੋਨ ਲਾਉਣ ਲੱਗ ਗਿਆ ਮੈਂ ਤੁਰ ਕੇ ਘਰੇ ਆਇਆ।
ਆਏ ਓਏ, ਆਏ ਓਏ, ਆਏ ਓਏ, ਕੀ ਹਾਲ ਹੋ ਗਿਆ ਬਾਈ, ਕੀ ਹਾਲ ਹੋ ਗਿਆ ਖੰਡ ਦਾ। ਕੇਰਾਂ ਨੂੰ ਆਈਂ ਦੇ ਦਿੰਨੇ ਆਪਾਂ ਦਵਾਈ, ਤੇ ਜੇ ਨਾ ਕੰਮ ਲੋਟ ਆਇਆ ਫੇਰ ਆਪਾਂ ਨੂੰ ਪਲਟਣੀ ਪਊਗੀ, ਪਲਟ ਕੇ ਸਾਫ਼ ਕਰਕੇ।
ਹੂੰ।
ਬਈ ਆ ਛੇ ਐਮ ਐਲ ਦਵਾਈ ਆ ਜਿਹੜੀ ਤੁਹਾਡੇ ਸਾਹਮਣੇ ਘੋਲੀ ਹੈ, ਠੀਕ ਆ। ਦਵਾਈ ਵੀ ਦਿਖਾ ਦੇ ਚੱਕ ਚੋਬਰਾ ਮੜੀ ਫਿਰ ਤਾਂ ਦਿੰਦੀ ਖਾ ਰਿਹਾ।
ਕਮਲ ਭੇਜ ਦੇ ਤੈਨੂੰ।
ਆ ਘੋਲੀ ਪਈ ਹੈ, ਠੀਕ ਹੈ, ਤੁਹਾਡੇ ਸਾਹਮਣੇ ਆ।
ਹਾਂ, ਕਮਲ ਕਮਲ ਭੇਜ ਦੇ ਕੋਡ।
ਵਾਹਿਗੁਰੂ ਬਾਬਾ, ਜੈ ਬਾਬਾ ਮਨਾ ਕਰੀ ਕਿਰਪਾ।
ਓਏ ਜਮਾ ਸੌ ਪੈਸੇ।
ਬਸ ਚੱਲ ਪਏ ਹੁਣ ਇੱਕ ਵਾਰੀ, ਫੇਰ ਨਹੀਂ ਦੱਬਦੀ। ਇੱਕ ਵਾਰੀ ਵਰ ਪਏ ਨਾ, ਫੇਰ ਤਾਂ ਕਬੂਤਰੀ ਸੈੱਟ ਆ ਆਪਣੀ, ਤੇ ਨਹੀਂ ਕਬੂਤਰੀ ਦੋ ਰਹਿ
ਆ ਵੀ ਰਹਿ ਗਿਆ।
ਉਹ ਲਾਇਆ ਵਰਗੀ ਵਰਗੀ।
ਹੈ। ਬਿੱਠ ਮਾਰੀ ਹੁਣ।
ਹਾਂ।
ਹਾਂ, ਮਾਰੀ ਆ, ਹੁਣੇ ਹੀ ਮਾਰੀ ਆ।
ਚੱਕੋ ਜੀ, ਦਵਾਈ ਦੇਣ ਸਾਰ ਬੈਠਾ, ਤੁਰਤ ਰਿਜ਼ਲਟ।
ਕਿੱਦਾਂ ਲੱਗਦਾ ਕੰਮ?
ਪਿੱਲੀ ਇੱਟ ਜਿਹੜੀ ਕੱਲ ਪਾਈ ਸੀ, ਕੱਲੀ ਪਿੱਲੀ ਇੱਟ, ਕੱਲੀ ਨਿਰੀ ਨਿਰੀ ਕਰੜੀ ਜਮਾ ਨਿਰੀ ਪਿੱਲੀ ਇੱਟ ਭੈਣ ਚੋ
ਇਹ ਜਿਹੜੀ ਕੱਲੀ।
ਕੀ ਕਹੇ ਤੈਨੂੰ ਮੈਂ?
ਬਾਲੀ ਖਾ ਗਈ ਹਾਬੜਿਆਂ ਨੂੰ ਹੀ। ਉੱਤੋਂ ਦੇਤੀ ਗੋਲੀ, ਉੱਤੋਂ ਬਾਅਦ ਆ ਟੈਟਰਾਸਾਈਕਲਿਨ, ਚੋਕ ਹੀ ਹੋ ਗਈ ਕਬੂਤਰੀ ਅੰਦਰੋਂ। ਠੀਕ ਹੈ, ਚੱਲ ਚੱਲ ਬਈ, ਹੁਣ ਉਮੀਦ ਹੈਗੀ ਕਬੂਤਰੀ ਬਾਜੂ ਆਪਣੀ। ਤੇ ਹੁਣ ਆਪਾਂ ਇਧਰੋਂ ਕੰਮ ਕਰਕੇ ਸਟਾਰਟ।
ਹੂੰ।
ਇਹ ਉੱਤੇ ਦੀ ਉੱਤੇ ਹੋਰ
ਖੰਡ ਜੀ ਕਰੀਏ ਆਪਾਂ ਅੱਧੇ ਘੰਟੇ ਨਿਬੇੜਨਾ ਹੁਣ ਆਪਾਂ ਇਹ ਘੰਟੇ।
ਲਾ ਦੇ ਬਾਹਰ। ਹਾਂ, ਹੁਣ ਤਾਂ ਹਾਂ ਹਾਂ ਨਿਬੇੜ ਦਾਂਗੇ।
ਉਸਤਾਦ ਪਲੇ, ਉਸਤਾਦ ਪਲੇ ਦਾ ਜੋ ਸਾਡੇ ਪਿੰਡ ਦੇ ਪੁਰਾਣੇ। ਹੋਰ ਜੀ ਕੀ ਹਾਲ ਹੈ ਜੀ? ਵਧੀਆ, ਓਕੇ ਰਿਪੋਰਟ। ਹਾਂਜੀ ਮੇਰੇ ਵੀਰੋ, ਜਿੰਨਾ ਟਾਈਮ ਵਿਹਲੇ ਫਿਰਦੇ ਰਹਿਣਾ ਸਹੀ ਆ ਬਈ, ਜਦੋਂ ਕਿਸੇ ਕੰਮ ਨੂੰ ਹੱਥ ਪਾ ਲੈਂਦੇ ਆ ਹਨਾ, ਤੇ ਲੈ ਜਾਲੀ ਵੱਜ ਗਈ। ਦੇਖੋ ਲੈ, ਸਿਰਫ ਕਰਨਾ ਕੀ, ਜਾਲੀ ਸਿੱਧੀ ਕਰਨੀ ਚੱਕ ਕੇ, ਇੰਨੇ ਕੰਮ ਨਾਲ ਹੀ ਕੰਮ ਹੋ ਗਿਆ। ਲੈ ਓਏ ਖੁੱਲੀ ਕਿਵੇਂ ਇੰਨੀ ਯਾਰ, ਉਹ ਤਾਂ ਭੈਣ ਦੀ ਪੈਰਾਂ 'ਚ ਹੀ ਆ ਕੇ ਵੜ ਗਈ ਯਾਰ ਜਦੋਂ ਚੱਕੀ ਹਨਾ, ਮੈਂ ਧੱਕੇ ਨਾਲ ਹੀ ਹਨਾ। ਐਂ ਮਾੜੀ ਵੀਡੀਓ ਬਣਾਈ ਚੋਬਰਾ ਸਾਡੀ, ਅਸੀਂ ਕੰਮ ਕਰੀ ਜਾਂਦੇ ਆ ਬਾਬੇ। ਬਸ ਓਨਲੀ ਪਰਲੀ ਜਾਲੀ ਲੈ ਗਈ ਲਾਉਣ ਵਾਲੀ, ਤੇ ਮੋਬਾਈਲ ਅੰਦਰ ਪਿਆ ਥੋੜਾ ਜਿਹਾ ਬੋਲੀ ਆਈ ਆ ਤਾਂ ਕੋਈ ਗੀਤ ਚੱਲੀ ਜਾਂਦਾ ਮਗਰੋਂ ਹਨਾ, ਸਹੀ ਹੈ ਨਾ?
ਮੇਰਾ। ਹਾਂ ਹਾਂ ਹਾਂ।
ਬਸ ਆ ਰਹਿ ਗਈ ਕਬੂਤਰੀ ਦਾ ਬੈਠਣਾ ਕਿੱਧਰ ਜਾਂਦਾ ਹੈ? ਬਹਿ ਗਿਆ, ਚੱਲ ਕੋਈ ਗੱਲ ਨਹੀਂ, ਆ ਜਾਊਗਾ। ਬਸ ਆ ਪਾਸੇ ਵਾਲੀ ਜਾਈ ਰਹੇਗੀ ਬਾਬੇ ਇੰਨੀ ਕੀ, ਦੇਖਿਓ ਲਗਭਗ ਕੰਮ ਕੰਪਲੀਟ ਆ ਸਾਡਾ, ਆ ਥੋੜੀ ਰਹਿ ਗਈ ਬਸ, ਉਦੋਂ ਬਾਅਦ ਟੈਨਸ਼ਨ ਫਰੀ ਆ ਜੀ ਲਗਭਗ, ਠੀਕ ਹੈ ਕਿ ਨਹੀਂ? ਲਾਲ ਕੇ ਫਿਰ ਦਿਖਾਉਣੇ ਆ ਤੁਹਾਨੂੰ। ਇੱਕ ਕਬੂਤਰੀ ਭਾਈ ਨਾਰੀ ਬਾਣ ਆਏ ਤੇ ਉਹ ਵੀ ਨਹੀਂ ਆਇਆ ਕਰਿਆ ਆਪਣਾ ਤੜਕੇ। ਲਓ ਬਾਬਿਓ, ਤੇ ਕਹਿੰਦੇ ਜਾਲ ਲੱਗ ਗਿਆ ਸਾਡਾ ਸਾਰਾ ਲਗਭਗ। ਕਿੰਨਾ ਕਰੇਗਾ? ਥੋੜੀ ਕੰਮ ਰਹੇਗਾ, ਪੰਜ ਮਿੰਟਾਂ ਦਾ ਕੰਮ ਰਹਿ ਗਿਆ। ਉੱਤੇ ਵੀ ਲਾਤਾ, ਇੱਧਰ ਵੀ ਲਾਤਾ, ਤੇ ਹਣੀ ਨੂੰ ਕਾਹ ਲੱਗੀ ਸੀ, ਕਹਿੰਦਾ ਵੀ ਬਈ ਉਹ ਕਰਨਾ ਹੈਗਾ, ਜੋੜੀ ਛੱਡਣੀ ਹੈਗੀ, ਠੀਕ ਹੈ ਕਿ ਨਹੀਂ? ਪਹਿਲੀ ਜੋੜੀ ਕਾਲੀ ਤੇ ਇੱਕ ਸ਼ਾਖ ਹੈ ਕਬੂਤਰ ਹੈ, ਤੇ ਇਹ ਛੱਡ ਕੇ ਦੇਣੇ ਹੈਗੇ। ਲੈ ਵਿੱਚ ਕੰਡ ਫੱਟੀ ਪਾ ਕੇ। ਲਓ ਜੀ, ਕਹਿੰਦੇ ਪਹਿਲੀ ਜੋੜੀ ਕਾਲੀ ਖੰਡ ਦੀ ਜਾਲ ਛੱਡ ਕੇ ਦੇਣੇ ਆ। ਮੁੰਡੇ ਦਾ ਚਾਹ ਹੀ ਸੀ, ਕਹਿੰਦੇ ਨਾ ਉਹਨਾਂ ਟਾਈਮ ਸਪੈਸ਼ਲ ਖੜੇ ਸੀ, ਵੈਸੇ ਤਾਂ ਜਾਣਾ ਸੀ ਉਹਨੇ, ਕਹਿੰਦੇ ਸੀ ਜੋੜੀ ਛੱਡ ਕੇ ਜਾਣੀ ਆ ਜਾਲ ਕੰਪਲੀਟ ਕਰਕੇ, ਠੀਕ ਹੈ ਕਿ ਨਹੀਂ? ਵਾਹ ਮੁੰਡਾ ਉੱਥੇ ਹੌਲੀ ਕਿਤੇ ਨੇ ਇਹ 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 ਕੇਰਾ ਤਾਂ ਚੌਂਟ ਕੇ ਕਾਲੀ ਸਹੀ ਬਈ ਓਏ, ਉਹ ਜਾਂਚੀ ਐ, ਇਹਨੂੰ ਸੁੱਡਲ ਨੂੰ ਪਤਾ ਹੀ ਨਹੀਂ ਲੱਗਣਾ ਕਿੱਥੇ ਬੈਠਣਾ ਮੈਂ ਜੀ।
ਆ ਭੇਟ ਦੇ ਮਾੜਾ ਜਿਹਾ ਯਾਰ।
ਦੇਖੀ ਐ ਐ ਐ ਐ ਐ ਐ ਐ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਓ ਕਬੂਤਰ ਭੱਜੂਗਾ ਉਹਦੇ, ਕਬੂਤਰ ਭੱਜੂ।
ਉਹ ਗਲਤ ਆ ਮੋਰਾ ਫਿਰ।
ਭੁੱਲ ਹੀ ਗਈ ਸੀ ਉਹ ਮੂਰੇ ਵੀ ਦੀ ਬਿੱਲੀ ਮਰ ਸਕਦੀ ਆ ਓਏ, ਭੁੱਲ ਗਈ ਸੀ ਨਾ, ਉੱਥੇ ਜਾਲੀ ਲਾਉਣੀ ਪਊਗੀ ਆਪਾਂ ਨੂੰ। ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ ਕੋਈ ਨਾ, ਇਹਨਾਂ ਦਾ ਕਿੱਥੇ ਜਾਣਾ ਹੁਣ।
ਉਹ ਕਿਉਂ ਵਿਚਾਰੀ ਹੁੰਦੀ।
ਕੋਈ ਨਾ। ਤੇ ਚੱਲੇ ਸੀ ਚੋਬਰ, ਤੇ ਮੈਂ ਕਿਹਾ ਚੱਲ ਕੋਈ ਨਾ ਕੋਈ ਕਬੂਤਰ ਲੈ ਜਾਓ ਹਨਾ, ਕਿ ਨਹੀਂ ਆਪਣਾ ਤੁਹਾਨੂੰ ਪਤਾ ਵੀ ਜੋੜੀਆਂ ਸਭ ਪੂਰੀਆਂ। ਤੇ ਇੱਕ ਤਾਂ ਆਹ ਕਬੂਤਰ ਬਈ ਕਰੋ ਚੈੱਕ ਪਹਿਲਾਂ ਤਾਂ ਹਨਾ। ਯਾਰ ਬੋਲਣ ਦੀ ਲੋੜ ਨਹੀਂ ਯਾਰ, ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਬਾਕੀ ਐਂ ਨਹੀਂ ਵੀ ਭੈਣ ਚੋ ਸਾਡੇ ਕੋਲੇ ਚੰਗੇ ਕੋਈ ਵਡਿਆਈ ਕਰੀ ਜਾਂਦੇ ਆ, ਪਰ ਜਿਹੜੇ ਸੋਹਣੇ ਚੰਗੇ ਕਬੂਤਰ ਦੇਖਣ 'ਚ ਹੀ ਪਤਾ ਲੱਗ ਜਾਂਦਾ। ਕਬੂਤਰ ਚੈੱਕ ਕਰੋ ਇੱਕ ਮਿੰਟ, ਅੱਖਾਂ ਦਾ ਹੀ ਮੂਹਰੋਂ ਮੂੰਹ ਜਿਹਾ ਦਿਖਾ ਬਸ। ਇਹ ਕਬੂਤਰ ਕਰੋ ਚੈੱਕ। ਇਹ ਆਪਣੇ ਵਾਲ ਚੋਂ ਨਹੀਂ, ਇਹ ਸ਼ੁਭਦੀਪ ਵਾਲੇ ਕਬੂਤਰਾਂ ਚੋਂ ਆ, ਉਹਦੀ ਇੱਕ ਹੀ ਮੇਨ ਜੋੜੀ ਹੈ। ਪੈਰ ਪੂਰ ਵੇਖੋ ਕਬੂਤਰ ਦੇ, ਬਹੁਤ ਖਰੇ ਆ ਨਸਲੋਂ ਬ్రో ਇਹ, ਠੀਕ ਹੈ। ਇੱਕ ਇਹ ਹੋ ਗਿਆ, ਇੱਕ ਆਪਣੀ ਹੋ ਗਈ ਟੂਸੇ ਡੰਡੇ ਵਾਲੀ। ਖੜ ਜਾਓ, ਇਧਰੋਂ ਦਿਖਾ ਦਈਏ ਜਦੋਂ ਨਾ ਨਿਕਲ ਜੇ ਹੁਣ ਮੌਕੇ ਤੇ। ਇੱਕ ਹੋ ਗਈ ਟੂਸੇ ਡੰਡੇ ਵਾਲੀ ਆ ਬੈਠੀ ਆ ਆਪਣੀ, ਖੜ ਜਾਓ। ਤੇ ਮੋਹਰ ਵਾਲੀ, ਮੋਹਰ ਹਜੇ ਉਵੇਂ ਲੱਗੀ ਪਈ ਹੈ ਇਹਦੇ, ਠੀਕ ਹੈ। ਤੇ ਇੱਕ ਇਹ ਹੋ ਗਈ, ਇੱਕ ਆ ਹੋ ਗਈ ਵੱਡੀ ਕਬੂਤਰੀ, ਖੱਟੀਆਂ ਅੱਖਾਂ ਵਾਲੀ, ਚੌਦਾਂ ਖੰਭੀ, ਕਾਲੀ ਚੀਨੀ, ਪੂਛ ਕਾਲੇ ਖੰਭ, ਕਾਲੀਆਂ ਲੌਂਸਾਂ। ਤੇ ਇਹ ਵੀ ਬਈ ਇਹ ਕਹਿੰਦੇ ਵੀ ਲੈ ਕੇ ਜਾਣੀ ਆ ਹਨਾ। ਮੈਂ ਐਤਕੀ ਲਾਉਣੀ ਨਹੀਂ ਸੀਗੀ ਇਹ, ਮੈਂ ਚੱਲ ਕੋਈ ਦਿੱਕਤ ਨਹੀਂ ਯਾਰ, ਫਿਰ ਜੇ ਤੁਸੀਂ ਲੈ ਕੇ ਆਏ ਤੁਸੀਂ ਲੈ ਜਾਓ। ਤੇ ਮੈਂ ਇਹਨਾਂ ਚੋਂ ਕੋਈ ਵੀ ਨਹੀਂ ਲਾਉਣਾ ਸੀਗਾ। ਓਕੇ ਰਿਪੋਰਟਾਂ ਚੋਂ ਬ్రో, ਇਹਨੂੰ ਵਿੱਚ ਹੀ ਪਾਉਣਾ ਇਹਦੇ? ਹਾਂ ਬਸ ਫਿਰ ਪਾਲਾ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹਾਂ, ਕਿਹੜਾ ਲਾ ਲਵਾ। ਮਾਸ ਪੱਲੇ ਦੇ ਕਿੱਡੇ ਜਹਾਜ਼ ਚੱਲਿਆ।
ਬਹੁਤ ਯਾਰ ਮੈਨੂੰ ਦੱਸਿਆ ਵੀ ਇਹਨੂੰ ਸਾਵੀਂ ਜੋੜੀ ਲਾਈ, ਪਤਾ ਨਹੀਂ ਕਿਸੇ ਨਾਲ ਵੀ ਲਾ ਦੀ ਯਾਰ, ਕਬੂਤਰ ਨਿੰਦ ਨਾਲ ਨਹੀਂ, ਕਬੂਤਰ ਬਾਕੀ ਮੰਨਣਗੇ ਵੀ ਕਬੂਤਰ ਲਿਆਂਦਾ ਭੈਣ ਦਾ ਕੋਈ ਚੀਜ਼ ਹੈ ਇਹ। ਜ਼ੋਰ ਬਹੁਤ ਖਰੇ ਆ ਯਾਰ, ਜ਼ੋਰ ਬਾਹਲਾ ਲਾਉਂਦੇ ਆ ਇਹ।
ਹੁਣ ਗੁਲਾਬੀ ਬਗਲ ਵਾਲਾ ਲਾਲ ਚੀਨੀ ਕਬੂਤਰੀ ਰੱਤੀ, ਉਹਦੇ ਨੇ ਜਦੋਂ ਕੱਢ ਲਏ ਹਰੇ ਪਾ ਦੂੰ ਉਹਦੇ ਨਾਲ,
ਅੱਛਾ ਹਾਂ, ਇਹ ਪਾ ਦੇਂਗੇ ਫਿਰ ਇਹਦੇ ਨਾਲ, ਉਹ ਐਂ ਬਦਲਿਆ ਜਾਊਗਾ ਸਿਸਟਮ।
ਉਹ ਵੀ ਖਤਮ ਹੋ ਗਿਆ। Okay sir, bye.
ਚਲੋ ਬ్రో ਮਿਲਦੇ ਆਂ।
My gift.
ਸੁੰਨੇ ਰਹਿ ਗਏ ਮਹਿਲ ਮਨਾਰੇ, ਹੁਣ ਉਹੀ ਗੱਲ ਬਸ। ਚਲੋ ਕੋਈ ਗੱਲ ਨਹੀਂ, ਫੋਨ ਤੇ ਗੱਲਬਾਤ ਕਰਾਂਗੇ ਆਪਾਂ। ਓਕੇ ਲਓ ਬਾਬਿਓ, ਦੇਖੋ ਹੁਣ ਫੇਰ ਕੀ ਹਾਲ ਹੈ। ਸੁਨਸਾਨ ਸੁਨਸਾਨ, ਬਿਲਕੁਲ ਸੁਨਸਾਨ। ਆਹੀ ਕੁਝ ਹੁੰਦਾ ਤੁਹਾਨੂੰ ਦੱਸਿਆ ਨਾ, ਜਿੰਨਾ ਟਾਈਮ ਯਾਰ ਕੋਈ ਦੋ ਚਾਰ ਭਰਾ ਆ ਜਾਂਦੇ ਆ, ਕੋਈ ਜੀ ਲੱਗਿਆ ਰਹਿੰਦਾ ਇਹਦੇ ਨਾਲ, ਠੀਕ ਹੈ ਕਿ ਨਹੀਂ। ਉਸ ਤੋਂ ਬਾਅਦ ਆਪਣਾ ਫੇਰ ਉਹੀ ਕੰਮ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਆਏ ਤਾਂ ਕੀ ਹੁੰਦਾ ਹੈਗਾ, ਕਬੂਤਰ ਹੈਗਾ ਆਪਣੇ ਕੋਲੇ। ਪਰ ਇਹਨਾਂ ਨੂੰ ਵੀ ਕੀ ਦੇਖ ਕੇ ਹਨਾ, ਚੰਗੇ ਭਲੇ ਕਬੂਤਰ ਇਹ ਬਿਮਾਰ ਹੋਈ ਜਾਂਦੇ ਆ, ਕੋਈ ਵਾਇਰਸਾਂ ਵਾਲੇ ਆਈ ਜਾਂਦੇ ਆ, ਕੋਈ ਹੋਰ ਸੌ ਪੰਗੇ। ਤੇ ਇੱਕ ਸੱਚ ਹਰੀ ਬਗਲ ਵਾਲਾ ਬਈ ਹਜੇ ਆਇਆ ਨਹੀਂਗਾ, ਉਹ ਨਵੇਂ ਹੀ ਕੱਢਿਆ, ਪਰ ਤੁਹਾਨੂੰ ਪਤਾ ਨਾ ਛੋਟੇ ਹੁੰਦੇ ਤਾਂ ਵੀ ਡਾਂਗਾਂ ਕਰਾਂਗਾ ਉਹ ਆਪਣੀ ਕੋਠੀ ਤੇ ਬੈਠਾ ਉਹ, ਪਰ ਜਦੋਂ ਚੱਲ ਪਿਆ ਉੱਡੂਗਾ ਬਹੁਤ। ਹੁਣ ਉਹ ਬੈਠਾ, ਇਹ ਕਹਿ ਤਾਂ ਗਏ ਤੂੰ ਇਹਨਾਂ ਨੂੰ ਦੂਸਰਾ ਵਾਸਤੇ ਕੱਢ ਲਈ ਦੋਵੇਂ ਕਬੂਤਰਾਂ ਨੂੰ, ਬਸ ਅੱਜ ਅੱਜ ਉੱਡਿਆ ਹੀ, ਮੈਨੂੰ ਪਤਾ ਮੇਰੀ ਕੱਲ ਤੋਂ ਪਹੁੰਚ ਨਹੀਂ ਮੈਣੀ ਛੱਡਣ ਦੀ ਹਨਾ, ਕਿਹੜੀਆਂ ਦੂਸਰਾ ਆਪਣੇ ਬੰਦ ਹੀ ਆ ਇਹ। ਤੇ ਜਾਲ ਬਈ ਜਿਵੇਂ ਸਾਡੇ ਤੋਂ ਲੱਗਿਆ ਹਨਾ, ਤੇ ਅਸੀਂ ਆਪ ਲਵਾਤਾ ਆ ਬਈ। ਜਿਹੜਾ ਬਾਰੀ 'ਚ ਬੈਂਡ ਹੈ ਨਾ, ਇਹ ਐਂਗਲ ਕਰਕੇ ਬੈਂਡ ਹੈ, ਐਂਗਲ ਥੋੜੀ ਨਰਮ ਜ਼ਿਆਦੇ ਸੀਗੀ ਤੇ ਊਂ ਕੰਮ ਹੋ ਗਿਆ ਓਕੇ। ਰਿਪੋਰਟਾਂ ਕਰੋ ਚੈੱਕ ਜੀ, ਕਹਿੰਦੇ ਲਾਤੀ ਹੈ ਜਾਲੀ, ਕਰਤੇ ਆ ਕੰਪਲੀਟ। ਤੇ ਲਗਭਗ ਬਈ ਮੰਨ ਕੇ ਚੱਲੋ ਲਗਭਗ ਆਖਿਆ ਅਨੁਸਾਰ ਤੁਸੀਂ ਕਮੈਂਟ ਕਰਕੇ ਦੱਸੋ, ਸਾਡੇ ਭਾਅ ਦੀ ਤਾਂ ਬਹੁਤ ਸੋਹਣੀ ਲੱਗ ਗਈ ਬਈ ਹਨਾ, ਜਿਵੇਂ ਅਸੀਂ ਲਾਈ ਆ, ਮੈਂ ਤੇ ਸਾਡੇ ਸੀਨੀਅਰ ਮਿਸਤਰੀ ਨੇ ਆਪ ਹੀ ਲਾਈ ਆ ਦੋਵਾਂ ਨੇ ਅਸੀਂ ਮੰਨ ਕੇ ਚੱਲ ਹਨਾ, ਜਾਂ ਦੂਜੇ ਵੀ ਸੀ ਘਰ ਸੀ ਤਾਂ ਸਾਰੀ ਰੱਖ ਲਓ ਇੱਕ ਹਿਸਾਬ ਦੇ, ਚਲੋ ਸਾਰਿਆਂ ਨੇ ਰਲ ਮਿਲ ਕੇ ਲਾਈ ਹੈ। ਤੇ ਪਰ ਓਕੇ ਰਿਪੋਰਟਾਂ ਹੋਊਗੀਆਂ ਅੰਦਰੋਂ ਬਾਹਰੋਂ, ਆ ਵੀ ਵਧੀਆ ਖੁੱਲਦੀ ਖਲਦੀ ਹੋਊਗੀ।
ਤੇ ਬਾਕੀ ਜੇ ਕੋਈ ਕਮੀ ਪੇਸ਼ੀ ਤੁਹਾਨੂੰ ਲੱਗਦੀ ਆ ਹਨਾ, ਠੀਕ ਹੈ, ਤੇ ਉਹ ਤੁਸੀਂ ਮੰਨ ਕੇ ਜਦੋਂ ਦੱਸ ਦਿਓ ਮੈਨੂੰ। ਤੇ ਮੇਰੇ ਭਾਈ ਤਾਂ ਐਨ ਜਮਾਂ ਓਕੇ ਰਿਪੋਰਟਾਂ ਸਾਹਿਬ, ਠੀਕ ਹੈ। ਤੇ ਹੁਣ ਮੈਂ ਸਮਾਨ ਛਡਾਇਆ ਮੈਂ ਕਰਾਂ ਮਿਸਤਰੀ ਨਾਲ ਸਾਰਾ ਇਹਨਾਂ ਦਾ। ਹਾਂਜੀ ਬਾਬਿਓ, ਤੇ ਮਿਸਤਰੀ ਗਿਆ ਵੀ ਆਪਣਾ, ਤੇ ਲਗਭਗ ਇਧਰਲੇ ਕਬੂਤਰਾਂ ਕਬੂਤਰ ਤੇ ਕਬੂਤਰਾਂ ਨੂੰ ਦਾਣੇ ਪਾਤੇ ਸੀਗੇ ਮੈਂ। ਕੁਛ ਕੱਲ੍ਹ ਵਾਲੇ ਪਏ ਸੀ ਇਹਨਾਂ ਕੋਲੇ, ਬੈਠ ਕੱਲ੍ਹ ਨੂੰ ਦੇਖ ਕੇ ਪਾ ਦਾਂਗੇ। ਹਰੀ ਬਗਲ ਵਾਲਾ ਪੱਠਾ ਹਜੇ ਆਇਆ ਨਹੀਂ ਆਪਣਾ ਘਰੇ। ਤੇ ਮੈਂ ਉਹਨੇ ਕੇ ਘਰ ਦੀ ਸਾਫ਼ ਸਫਾਈ ਕਰੀ ਜਾਂਦੀ ਸੀ ਨਾ, ਜਿੰਨਾ ਗੰਦ ਗੁੰਦ ਪਿੱਲ ਖਿਲ ਰਿਹਾ ਪਿਆ ਸਾਰਾ ਚੱਕ ਕੇ, ਆਹ ਢੋਲਕੀ ਘਰੇ ਰੱਖ ਕੇ, ਕੁਰਸੀਆਂ ਮੰਜੇ ਮੁੰਜੇ ਇੱਕ ਪਾਸੇ ਲਾ ਕੇ, ਸਾਰੇ ਘਰ ਦੀ ਸੈਟਿੰਗ ਕਰਕੇ ਹਨਾ। ਹਾਂਜੀ ਬਾਬਿਓ, ਸਾਰਾ ਸਮਾਨ ਸਮੂਨ ਚੱਕ ਕੇ ਸਾਂਭਤਾ ਬਈ, ਸਾਫ਼ ਸਫਾਈ ਕਰਤੀ, ਮੰਜੇ ਮੁੰਜੇ ਤੇ ਜਿੰਨਾ ਲਗਭਗ ਹੋ ਸਕਿਆ ਹਨਾ ਓਨਾ ਕਰਤਾ। ਬਾਕੀ ਬਾਹਲੇ ਨੂੰ ਮੇਰਾ ਜੀ ਨਹੀਂ ਕਰਦਾ, ਤੁਹਾਨੂੰ ਸਹੀ ਗੱਲ ਦੱਸਾਂ। ਬਸ ਇੱਧਰ ਇੱਕ ਢੋਲਕੀ ਚੱਕ ਕੇ ਲੈ ਜਾਣੀ ਹੈ ਬਸ, ਇਹ ਵੀ ਖਰਾਬ ਕਰਤੀ ਨਾ, ਤੁਹਾਨੂੰ ਪਤਾ ਹੀ ਹੋਣਾ, ਨਵੀਂ ਢੋਲਕੀ ਸੀਗੀ, ਇਹ ਵੀ ਗਾਲਾਂ ਨੂੰ ਥਾਂ ਕਰ ਲਿਆ। ਚਲੋ ਕੋਈ ਨਾ, ਇੱਕ ਬੋਟਲ ਵੀ ਰਹੀ ਸੱਚ। ਹਾਂਜੀ ਬਾਬੇ, ਆ ਗਏ ਜੀ ਇੱਧਰਲੇ ਘਰੇ, ਤੇ ਆ ਆਪਣੇ ਪਿੰਜਰੇ ਵਾਲੇ ਕਬੂਤਰਾਂ ਨੂੰ ਦਾਣਾ ਤੇ ਪਾਣੀ ਪਾਤਾ ਬਰੋ, ਠੀਕ ਹੈ। ਤੇ ਦੂਜੇ ਕਬੂਤਰਾਂ ਕੋਲ ਤੁਹਾਨੂੰ ਦੱਸਿਆ ਦਾਣਾ ਪਾਣੀ ਪਿਆ, ਘਰ ਵਾਲਿਆਂ ਕੋਲੇ ਵੀ ਦਾਣਾ ਪਾਣੀ ਪਿਆ ਸੀਗਾ। ਤੇ ਜਿਹੜਾ ਆਪਣਾ ਹਰੀ ਬਗਲ ਵਾਲਾ ਪੱਠਾ ਛੱਡਿਆ ਸੀ ਇਹਨਾਂ ਨੇ, ਤੇ ਉਹ ਆ ਗਿਆ ਬਾਈ ਘਰੇ, ਛਤਰੀ ਤੇ ਆ ਕੇ ਬਹਿ ਗਏ ਸੀ ਉਹ ਤੇ ਸਪੇਅਰ ਉਤਲੀ ਤੇ ਦੋਵੇਂ। ਤੇ ਉਦੋਂ ਵੀਡੀਓ ਐਕਸਪੋਰਟ ਹੋਈਆਂ ਸੀ, ਉਹਨਾਂ ਨੂੰ ਮੈਂ ਬੈਠ ਕੇ ਤਾੜ ਤੇ, ਕੋਈ ਚੱਕਰ ਨਹੀਂ, ਉਹ ਵੀ ਦਿਖਾ ਦੇਣਾ ਤੁਹਾਨੂੰ ਮੈਂ। ਬੈਠਾ ਹਰੀ ਬਗਲ ਵਾਲਾ ਕਿੱਥੇ ਆ? ਆ ਰਿਹਾ। ਚਲੋ ਹੁਣ ਤਾਂ ਦਿਨ ਹੀ ਠਰ ਗਏ ਵੈਸੇ ਹਨਾ। ਤੇ ਇਹ ਕਰੜੇ ਦਿਨਾਂ 'ਚ ਵੀ ਬਹੁਤ ਉੱਡੇ ਹੋਏ ਆ, ਦੋ ਹੀ ਸੀ ਇਹ ਆਪਣੇ ਕੋਲੇ ਹਨਾ। ਇੱਕ ਉਹਨੇ ਝੋਲਾ ਨੇ ਡਾ ਕੇ ਦੱਸਿਆ ਸੀ, ਇੱਕ ਇਹ ਤੁਹਾਨੂੰ ਆਪਾਂ ਜੇ ਆਪਣਾ ਚਿੱਤ ਮੰਨਿਆ ਤਾਂ ਖੁਦ ਡਾਵਾਂਗੇ ਹਨਾ। ਦਿਨ ਦੋਨੋਂ ਕੁਝ ਨਹੀਂ ਲਈ ਬੈਠੇ ਕਬੂਤਰਾ ਜੇ ਮੱਠੇ ਦਿਨਾਂ ਨੂੰ ਤਾਂ। ਤੇ ਲੋ ਨੂੰ ਵੀ ਠੀਕ ਹੈ, ਗੁਲਾਬੀ ਟੋਰੀ ਵਾਲਾ ਲੋ ਨੂੰ ਏਡਾ ਕਾਮਯਾਬ ਹੈ ਨਹੀਂ, ਪਰ ਇਹ ਬਗਲਾਂ ਵਾਲਾ ਲੋ ਨੂੰ ਵੀ ਕਾਮਯਾਬ ਹੈ। ਇਹ ਲੋ ਨੂੰ ਵੀ ਉੱਡ ਜਾਂਦਾ ਤੇ ਲਾਮ ਨੂੰ ਵੀ ਉੱਡ ਜਾਂਦੇ ਕਬੂਤਰ। ਚਲੋ ਬਾਬੇ ਫਿਰ ਘਰੇ ਚੱਲੀਏ ਆਪਾਂ, ਠੀਕ ਹੈ। ਕਰਾਂ ਇੱਕ ਮਿੰਟ, ਫੋਨ ਆਈ ਜਾਂਦਾ ਸ਼ੋਪ ਦੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ, ਨਹਾਈ ਧੋਈ ਕਰ ਜਾਂਦੀ, ਓਕੇ ਰਿਪੋਰਟਾਂ। ਤੇ ਨਾਲ ਆਈਸ ਵੀ ਚੱਕ ਲਿਆਂਦੀ ਵਾਟਰ ਠੰਡਾ ਕਰਨ ਵਾਸਤੇ। ਯਾਰ ਹੋ ਕਬੂਤਰੀ ਹਜੇ ਵੀ ਉਵੇਂ ਹੀ ਬੈਠੀ ਆ ਬਾਬੇ, ਦੇਖੋ ਲੈ। ਇੱਕ ਮਿੰਟ ਕਰਦਾ ਇਹਦਾ ਫੋਕਸ ਨਹੀਂ ਨਾ ਕਰਦਾ, ਐਡਾ ਭੈੜਾ ਲੱਗਦਾ ਨਾ ਭੈਣ ਨਾ ਗੰਦ ਫੋਨ ਵੀ ਨਾ ਹੋਵੇ, ਉਹ ਬੈਠੀ ਆ ਵਿਚਾਰੀ। ਉਹ ਦੇਖਦਾ ਯਾਰ ਚੱਲੀ ਚੁੱਲੇ ਕਿ ਨਹੀਂ, ਨਹੀਂ ਫਿਰ ਉਹਨੂੰ ਪਲਟਦਾ ਮੈਂ। ਤੇ ਕਰਦੇ ਬ్రో ਵਲੌਗ ਦੀ ਐਂਡਿੰਗ, ਠੀਕ ਆ। ਤੇ ਉਹ ਕਬੂਤਰੀ ਬਈ ਆਪਾਂ ਉਹ ਇੱਕ ਮਿੰਟ, ਪਹਿਲਾਂ ਮੈਨੂੰ ਚਾਬਾਂ ਚੱਕਣ ਦਿਓ। ਤੇ ਉਹ ਕਬੂਤਰੀ ਵੀ ਆਪਾਂ ਚੱਕ ਲਈ ਖੁੱਡੇ ਚੋਂ, ਤੇ ਪਰ ਪਲਟੀ ਪੁਲਟੀ ਤਾਂ ਨਹੀਂ ਹਨਾ ਯਾਰ। ਚੱਕਰ ਕੀ ਹੈ ਵੀ ਬਿਠਾ ਮੁੱਠਾ ਨੇ ਮੇਰੇ ਸਾਹਮਣੇ ਹੋਰ ਵੀ ਮਾਰਤੀਆਂ ਸੀਗੀਆਂ। ਮੈਨੂੰ ਆਇਆ ਸੀਗਾ ਮੈਂ ਥੋੜੀ ਹੋਰ ਕੋਈ ਮੈਡੀਸਨ ਦੇ ਕੇ ਦੇਖੀ ਨਾ, ਮੈਂ ਵੀ ਸੈੱਟ ਹੋ ਜੂ ਇੰਨਾ ਸ਼ਾਇਦ। ਤੇ ਕਬੂਤਰੀ ਆਪਾਂ ਪਿੰਜਰੇ 'ਚ ਪਾ ਦਈਏ ਇੱਥੇ, ਠੀਕ ਹੈ, ਕੱਲੀ ਜਾਵਾਂ। ਤੇ ਹੁਣ ਤੜਕੇ ਨੂੰ ਵੇਹਣਾ, ਜਿਹਦਾ ਪੋਟਾ ਸਾਫ਼ ਹੋਇਆ ਤਾਂ ਬਾਹਲੀ ਸੋਹਣੀ ਗੱਲ ਆ ਹਨਾ। ਕਿਤੇ ਮੰਨ ਕੇ ਚੱਲੋ ਵੀ ਆਪਾਂ ਨੂੰ ਲੱਗੇ ਵੀ ਪੋਟਾ ਰੁਕਿਆ ਤੇ ਕਿਤੇ ਵੀ ਉਹਨੇ ਹੋਰ ਖਾ ਲੈਂਦੀ ਹੋਈ ਹਨਾ, ਵੈਸੇ ਐਂ ਹੁੰਦਾ ਨਹੀਂਗਾ। ਚਲੋ ਤੜਕੇ ਨੂੰ ਵੇਖ ਲਾਂਗੇ ਵੀ ਕੋਈ ਹਜ਼ਮ ਕੀਤਾ ਇਹਨੇ ਦਾਣਾ ਪਾਣੀ ਕਿ ਉਵੇਂ ਰੱਖੀ ਪਈ, ਫਿਰ ਤੜਕੇ ਨੂੰ ਹੱਲ ਕਰ ਦਾਂਗੇ ਇਹਦਾ ਆਪਾਂ। ਤੇ ਓਕੇ ਆ ਬਰੋ, ਬਸ ਹਨਾ ਸੈੱਟ ਕੰਮ ਸੈੱਟ ਤਾਂ ਕਿੱਥੇ, ਕੰਮ ਖਰਾਬ ਹੀ ਚੱਲੀ ਜਾਂਦਾ ਹਨਾ। ਇੱਕ ਪਾਸੇ ਤਾਂ ਬਿਮਾਰ ਤਾਂ ਹੋਈ ਪਈ ਆ ਥੋੜਾ ਜਿਹਾ, ਦੂਜਾ ਵਾਇਰਸ ਵਾਲੀ ਸ਼ਿਕਾਇਤ ਵੀ ਲੱਗਦੀ ਹੈ ਹਨਾ, ਉਹ ਵੀ ਡਰ ਬਣਿਆ ਰਹਿੰਦਾ ਆਪਣੇ ਮਨ 'ਚ ਜਦੋਂ ਇਹ ਕੰਮ ਜਿਹਾ ਹੋਇਆ ਹੋਵੇ। ਤੇ ਬਾਕੀ ਤੁਹਾਨੂੰ ਪਤਾ ਜਾਲ ਜੂਲ ਲੱਗ ਗਿਆ, ਹੋਰ ਸਾਰੇ ਕੰਮ ਧੰਦੇ ਹੋ ਗਏ। ਹੁਣ ਮੇਨ ਕੰਮ ਰਹੇਗਾ ਆਪਣਾ ਖੁਰਾਕ ਖਰੂਕ ਧੋਣ ਵਾਲਾ ਤੇ ਇੱਕ ਖੁੱਡਿਆਂ 'ਚ ਫੱਟੀਆਂ ਪਵਾਉਣ ਵਾਲਾ ਬਸ, ਤੇ ਜਿਹੜੀਆਂ ਜੋੜੀਆਂ ਰਹਿੰਦੀਆਂ ਇਹ ਬਸ ਹਨਾ, ਮਾੜਾ ਮੋਟਾ ਇਹ ਕੰਮ ਹੀ ਰਹਿ ਗਿਆ। ਚਲੋ ਹੌਲੀ ਹੌਲੀ ਸਾਰਾ ਹੀ ਹੋ ਜਾਣਾ ਹੁੰਦਾ ਹੈਗਾ ਕੰਮ ਤਾਂ। ਤੇ ਓਕੇ ਆ ਬ్రో, ਬਸ ਨਾ ਠੀਕ ਹੈ। ਅੱਜ ਥੋੜ੍ਹਾ ਜਿਹਾ ਕੁਛ ਚਿੱਤ ਜਿਹਾ ਨਹੀਂ ਲੱਗ ਰਿਹਾ ਹਨਾ, ਕੱਲ੍ਹ ਰੌਣਕ ਮੇਲਾ ਜ਼ਿਆਦਾ ਸੀ, ਅੱਜ ਤੁਸੀਂ ਸਮਝ ਹੀ ਸਕਦੇ ਹੋ ਨਾ ਵੀ ਜ਼ਿਆਦਾ ਸਾਨੂੰ ਸਰਾਂ ਜੀ ਇੱਥੇ। ਬਾਕੀ ਠੀਕ ਆ ਬ్రో, ਬਸ ਚੰਗਾ ਚੱਲੇ ਆ, ਬਸ ਆਉਂਦੇ ਆ। ਤੇ ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ।